ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਸਰੌਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਜੱਜ ਭਾਈ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਗਾਵਾਂ ਤੁਹਾਨੂੰ ਪੰਜ ਵਿਖਾਉਣੀਆਂ ਵਾ। ਤਿੰਨ ਤੁਸੀਂ ਸਾਹਮਣੇ ਦੇਖ ਸਕਦੇ ਤੇ ਦੋ ਹਲੇ ਬਸ ਹੁਣੇ ਗੱਡੀ 'ਚੋਂ ਲੱਥ ਜਾਣੀਆਂ ਵਾ, ਜਿਹੜੀਆਂ ਬਸ ਹੁਣੇ ਆਉਣ ਆਉਣ ਹੀ ਦਈਆਂ, ਲੱਗ ਹੀ ਆ ਗਈਆਂ ਵਾ, ਉਹ ਵੀ ਤੁਹਾਨੂੰ ਦਿਖਾ ਦੇਣੀਆਂ ਵਾ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਕਿ ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀਆਂ ਵੀ ਤੁਹਾਡੀਆਂ ਵੀ ਬਣਦੀਆਂ ਵਾ ਕਿ ਜਿਹੜੀਆਂ ਸਾਰੀਆਂ ਚੀਜ਼ਾਂ ਆਪ ਵੇਚ ਚਾਖ ਕੇ ਖੜਨੀਆਂ।
ਆਦੇ ਤਾਂ।
ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹਰਪ੍ਰੀਤ ਜੀ?
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਵਧੀਆ, ਤੁਸੀਂ ਸੁਣਾਓ ਵੀਰ ਜੀ?
ਸਭ ਵਧੀਆ ਜੀ।
ਹਾਂਜੀ, ਮਾਫੀ ਚਾਹੁੰਦਾ ਵੀਰ ਜੀ ਪਹਿਲਾਂ ਤੇ ਸਾਰਿਆਂ ਵੀਰਾਂ ਕੋਲ ਜਿਹੜੇ ਤੁਹਾਡੇ ਚੈਨਲ ਨੂੰ ਪਿਆਰ ਕਰਦੇ, ਜਿਹੜੀਆਂ ਆਪਣੀਆਂ ਵੀਡੀਓ ਜਿਹੜੇ ਵੇਂਦੇ ਆ, ਮੇਰੇ ਕੋਲ ਜਿਹੜੇ ਫੋਨ ਨਹੀਂ ਚੁੱਕੇ ਜਾਂਦੇ ਵੀਰ ਜੀ, ਕਿਉਂਕਿ ਕਈ ਵਾਰਾਂ ਮਤਲਬ ਹੁਣ ਵੀਡੀਓ ਮਾਲ ਵਿਕ ਜਾਂਦਾ ਫਿਰ ਹਨਾ ਉਸੇ ਵੇਲੇ।
ਠੀਕ ਆ,
ਇਹ ਮੇਰਾ ਵੀਰ ਜਿਹੜਾ ਵੀ ਕਈ ਭਰਾ ਦਿੰਦੇ ਆ, ਤੂੰ ਉਸੇ ਵੇਲੇ ਡੰਗਰ ਵੇਚ ਦਿੰਦਾ।
ਠੀਕ ਆ,
ਆਪਣੇ ਹਰਪ੍ਰੀਤ ਜੀ ਮੁੱਲ ਹੀ ਉਸ ਤਰ੍ਹਾਂ ਦੇ ਹੁੰਦੇ, ਕੁਆਲਿਟੀ ਉਸ ਤਰ੍ਹਾਂ ਦੀ ਗਾਈਆਂ ਦੀ ਕਿ ਜਿਹੜਾ ਆਪਣੇ ਘੰਟੇ ਕੁ ਦੇ ਵਿੱਚ ਵਿੱਚ ਮਾਲ ਵਿਕ ਜਾਂਦਾ ਸਾਰਾ।
ਠੀਕ ਆ।
ਹਾਂਜੀ,
ਸਾਨੂੰ ਵੀ ਕਈ ਵਾਰੀ ਵੀਰਾਂ ਦੇ ਫੋਨ ਆਉਂਦੇ ਵੀ ਜੱਜ ਭਾਈ ਫੋਨ ਨਹੀਂ ਚੁੱਕਣ ਦੇ, ਫੋਨ ਨਹੀਂ ਚੁੱਕ।
ਫੋਨ ਫਿਰ ਹਰਪ੍ਰੀਤ ਜੀ ਆਖੀਦਾ ਕੀ ਕਹੀਏ ਹੁਣ ਵੀਰ, ਮਾਲ ਵਿਕ ਗਿਆ, ਬਾਹਰੋਂ ਮਾਲ ਨਹੀਂ ਜੇ ਮਿਲਣ ਡਿਆ, ਬਹੁਤ ਜ਼ਿਆਦਾ ਸ਼ਾਰਟ ਹੋ ਗਈ ਬਾਹਰ।
ਠੀਕ ਆ।
ਹਾਂਜੀ
ਪਰਸੋਂ ਸੱਤ ਅੱਠ ਪਾਈਆਂ ਸੀ, ਉਹਨਾਂ 'ਚ ਕੋਈ ਵੀ ਨਹੀਂ ਰਹਿ ਗਈ ਹੈ ਨਾ?
ਹਾਂਜੀ ਹਾਂਜੀ, ਵੇਖੀਆਂ ਸਾਰੀਆਂ ਵੇਖੀਆਂ।
ਸਾਰੀਆਂ ਵੇਗੀਆਂ ਜੀ।
ਹਾਂਜੀ
ਠੀਕ ਆ। ਤੇ ਹੁਣ ਤਿੰਨ ਇੱਥੇ ਤੇ ਦੋ ਆਉਣ ਦਈਆਂ ਹਨਾ ਹਲੇ।
ਹਾਂਜੀ, ਦੋ ਬੱਚੀਆਂ ਆ ਗਿਆ ਸਰ, ਆਪਾਂ ਆਪ ਬਣਾਉਂਦੇ ਹਾਂ, ਲੱਤ ਜਾਣੀਆਂ ਹੁਣੇ ਲੱਗੇ।
ਠੀਕ ਹੈ ਜੀ।
ਹਾਂਜੀ, ਨਾਮ ਵੀਰ ਜੀ ਗੁਰਪਿੰਦਰ ਸਿੰਘ ਜੱਜ, ਪਿੰਡ ਜਸਰਾਵਰ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ,
ਫੋਨ ਨੰਬਰ ਹੈਗਾ ਬਾਹਠ ਅੱਠ ਚੁਤਾਲੀ ਤਿਰਾਸੀ ਦੋ ਤਰਾਨਵੇਂ, ਅਠਾਨਵੇਂ ਸੱਤ ਇਕਾਹਠ ਤਰੇਹਠ ਦੋ ਤਰਾਨਵੇਂ। WhatsApp ਦੋਨਾਂ ਨੰਬਰਾਂ ਤੇ ਚੱਲਦਾ।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਤਾਜ਼ੀ ਸੂਈ ਆ, ਇਹ ਤੋਂ ਹੀ ਆਪਾਂ ਕਰ ਲਈਏ।
ਹਰਪ੍ਰੀਤ ਜੀ, ਹੁਣੇ ਸੂਈ ਆ ਵੱਛੀ ਅਜੇ।
ਅਜੇ ਹੁਣੇ ਹੀ ਸੂਈ ਹੈ।
ਆਹ ਦਿਖਾਈ ਬਿੱਲੂ, ਇਹਦੇ ਵੱਛੀ ਚੁੱਕ ਕੇ ਮਾੜੀ ਜੀ।
ਜੇਰ ਜੂਰ ਇਹਨੇ ਪ੍ਰੋਪਰ ਜਿਹੜੀ ਪਾਤੀ ਹੈ।
ਜੇਰ ਪ੍ਰੋਪਰ ਪਾਤੀ ਹੈ, ਵੀਡੀਓ ਦਿਖਾ ਓਏ।
ਆ ਥਣਾ ਦਾ ਸਾਈਜ਼ ਗੈਪ ਦੇਖ ਸਕਦੇ ਜੀ, ਬਿਲਕੁਲ ਦੂਰ ਦੂਰ ਜਿਹੜਾ ਥਣ ਲੱਗਾ।
ਆਹ ਵੇਖੋ ਇੱਧਰ ਸਾਡੇ ਕੋਲ ਨਾ ਹਰਪ੍ਰੀਤ ਜੀ ਦੂਜਾ ਮਾਰਾ ਜੇਰ ਦੀ ਵੀਡੀਓ ਆ, ਜਿਹੜਾ ਮਰਜੀ ਵੀਰ ਭਾਵੇਂ ਕੋਈ ਸਾਡੇ ਕੋਲ ਆਹ ਵੇਖੋ, ਚੀਪੇ ਦੇ ਸੂਪੀ ਆ ਵੱਛੀ।
ਠੀਕ ਆ।
ਹਾਂਜੀ, ਪਤਾ ਕੀ ਚੱਕਰ ਆ, ਇਹ ਨਾ ਵੱਛੀ ਲਈ ਚੰਗੇ ਫਾਰਮ ਚੋਂ ਆਪਾਂ, ਠੀਕ ਹੈ ਜੀ।
ਹਾਂਜੀ
ਪਿਛਲੀ ਵੀਡੀਓ 'ਚ ਆਪਾਂ ਦੋ ਵੱਛੀਆਂ ਪਾਈਆਂ ਸੀ ਇਕੱਠੀਆਂ ਹੀ, ਇਹ ਮੁੱਲ ਨਹੀਂ ਕੀਤਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ
ਉਹ ਵੱਛੀ ਇਹ ਵੀ ਵਿਕੀ ਉਹਨਾਂ ਬੰਦਿਆਂ ਲਈ ਸੀ, ਮਤਲਬ ਉਹ ਹੁਣ ਉਹ ਕਹਿੰਦੇ ਇੱਕ ਇੱਕ ਦੇ ਪੈਸੇ ਦੇ ਦਿੰਦੇ, ਪੈਸਿਆਂ ਦਾ ਥੋੜਾ ਜਿਹਾ ਹੋ ਗਿਆ ਸਰਕਲ, ਪੈਸਿਆਂ ਦਾ ਥੋੜਾ ਸਰਕਲ ਹੋ ਗਿਆ ਵੀ ਇੱਕ ਦੇ ਦੇ ਦਿੰਦੇ ਆ ਤੇ ਇੱਕ ਦੇ ਤੇ ਆਪਾਂ ਨੂੰ ਸੂਤਰ ਨਹੀਂ ਆਉਂਦਾ, ਬੰਦੇ ਨਹੀਂ ਜਾਣਦੇ ਆਪਾਂ ਨੂੰ, ਠੀਕ ਹੈ।
ਹਾਂਜੀ, ਠੀਕ ਹੈ, ਠੀਕ ਹੈ।
ਇਹ ਫਿਰ ਕੱਲ ਅਸੀਂ ਆਖਣਾ ਵੀ ਚਲੋ ਸੂਬੇ ਤੇ ਚੰਗੀ ਗੱਲ ਆ, ਉਹਦਾ ਦਿਨ ਤੇ ਇਹਨੇ ਅਜੇ ਦਸ ਲੈਣੇ ਸੀ, ਪਰ ਇਹ ਕੱਲ ਰਹਿ ਗਈ ਕੱਲੀ ਗਾਈ ਘਰ, ਕੱਲੀ ਰਹਿਣ ਦੇ ਕਰਕੇ ਫਿਰ ਇਹ ਪੱਠੇ ਪੁੱਠੇ ਨੇ ਘੱਟ ਖਾਦੇ, ਭੌਂਦੀ ਭੌਂਦੀ ਰਹੀ, ਡੇਂਗਦੀ ਰਹੀ, ਉਹਦੇ ਕਰਕੇ ਇਹਨੇ ਬੱਚਾ ਦੇ ਦਿੱਤਾ।
ਹਾਂਜੀ, ਠੀਕ ਹੈ, ਠੀਕ ਹੈ,
ਤੇ ਬਾਕੀ ਚਲੋ ਵਧੀਆ ਹੋ ਗਿਆ ਉਹਦਾ, ਸੂਪੀ ਆ ਤੇ ਚਵਾਈਆਂ ਚਵਾਈਆਂ 'ਚ ਵੱਛੀ ਆਹ ਵਾਲੀ ਮਹੀਨਾ ਢੋਲਾ ਹੋਰ ਕੱਢ ਜੂਗੀ ਅਜੇ।
ਠੀਕ ਹੈ। ਸੂਆ ਕਿੰਨਵਾਂ? ਸੂਆ ਕਿੰਨਵਾਂ ਸੂਈ ਜੇ?
ਸੂਆ ਹਰਪ੍ਰੀਤ ਜੀ ਉਹ ਆਪਾਂ ਪਹਿਲਣ ਕਰਕੇ ਲਈ ਆ ਜੀ।
ਅੱਛਾ,
ਹਾਂਜੀ, ਹੈਗੀ ਵੀ ਪਹਿਲਣ ਹੈ, ਗਰੰਟਡ ਵੱਛੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਦੋ ਹਜ਼ਾਰ ਬਿੱਲੂ ਦੁੱਧ ਹਰਪ੍ਰੀਤ ਜੀ ਵੀਹਾਂ ਤੋਂ ਪਲੱਸ ਵੱਛੀ ਚੱਲੂਗੀ, ਨਹੀਂ ਤੇ ਵੀਹ ਕਿਲੋ ਤੇ ਮਤਲਬ ਐਵੇਂ ਦੁੱਧ ਦੇ ਦੂਗੀ ਨਾ।
ਤੇ ਦੁੱਧ ਕਿੰਨਾ ਕੱਢ ਜੂਗੀ ਪਹਿਲੇ ਸੂਏ?
ਹਾਂਜੀ, ਪੰਜੀ ਛੱਬੀ ਕਿਲੋ ਦੇ ਵੱਛੀ ਨੇ, ਮੈਨੂੰ ਪਤਾ ਨਾ ਵੀ ਜ਼ਿਆਦਾ ਖਾ ਲਈ ਤੇ ਦੁੱਧ ਇਹਨੇ ਦੇ ਦੇਣਾ।
ਠੀਕ ਹੈ ਜੀ,
ਤੇ ਬਾਕੀ ਹੁਣ ਤੁਹਾਨੂੰ ਪਤਾ ਦਿਨ ਵੀ ਚੰਗੇ ਆਉਂਦਾ, ਗਾਂ ਠੰਡ ਆਉਂਦੀ, ਸਟਾਲੇ ਸਟੂਲੇ ਵਾਲੇ ਦੇਣੇ ਆ, ਦੁੱਧ ਦੇਣਾ ਇਹਨੇ ਕਰਨਾ ਹੀ ਕਰਨਾ।
ਠੀਕ ਹੈ। ਬਾਕੀ ਚੰਗੇ ਕੱਦ ਕਾਠ ਦੀ ਆ,
ਹਾਂਜੀ
ਹਜੇ ਅੱਜ ਹੀ ਸੂਈ ਆ।
ਬਾਕੀ ਥੱਲਿਓਂ ਚੰਗੀ ਬਣ ਗਈ ਆ, ਲੈ ਜਾਓ ਜੀ।
ਬੇਲ ਕੱਦ ਰੁਪਏ ਜੀ ਵੱਛੀ ਦਾ ਵੇਖ ਲਓ, ਕਿਸੇ ਗੱਲੋਂ ਵੱਛੀ ਕਿਸੇ ਗੱਲੋਂ ਵੀ ਖੁੰਝੀ ਨਹੀਂ ਆ। ਬਾਕੀ ਪਹਿਲਣਾ ਨੂੰ ਐਨੇ ਐਨੇ ਨਿੱਕੇ ਨਿੱਕੇ ਥਣ ਲੱਗੇ ਹੁੰਦੇ ਐ, ਛੋਟੇ ਛੋਟੇ, ਚਵਾਈ ਨਹੀਂ ਕਰਾਉਂਦੀਆਂ ਐਚ ਐਫ ਗਾਈਆਂ ਜਿਹੜੀਆਂ ਪਹਿਲਣਾ।
ਹਾਂਜੀ,
ਤੇ ਥਣ ਵੇਖ ਲਓ, ਇਹਦਾ ਮੁੱਠੀ ਵਾਲਾ ਥਣ ਆ ਤੇ ਪੂਰਾ ਹੱਥ ਦੀ ਚਵਾਈ ਵਾਲਾ।
ਪ੍ਰੋਪਰ ਜਿਹੜਾ ਵਾ ਹੱਥ 'ਚ ਆਉਣ ਵਾਲਾ ਥਣ ਆ ਜਿਹੜਾ।
ਬਾਕੀ ਆਹ ਐਚ ਐਫ ਦੀ ਨਿਸ਼ਾਨੀ ਆ ਹੁੰਦੀ ਜੇ, ਪੂਛ ਵੇਖ ਲਓ।
ਹਾਂਜੀ ਹਾਂਜੀ,
ਹਾਂਜੀ, ਆਹ ਵੇਖ ਲਓ ਵੀ ਪੂਛ ਕੋਈ ਵੱਡੀ ਵੱਡੀ ਬੁੱਢੀ ਨਹੀਂ ਇਹਦੀ ਹੁੰਦੀ ਇੰਨੀ ਹੈ। ਆਹ ਵੇਖ ਲਓ, ਤੇ ਐ ਫਿਕਸ ਹਵਾਨਾ ਵਾ, ਇਹ ਨਹੀਂ ਕੋਈ ਵੀ ਕਦੀ ਉਹ ਪੱਟ ਨੂੰ ਵੱਜੂਗਾ ਕਦੀ ਉਹ ਨੂੰ, ਇਹ ਇੱਥੇ ਰਹਿਣਾ ਵਾ।
ਠੀਕ ਆ, ਠੀਕ ਆ।
ਇਹਨੇ ਕਰਮਾਂ ਵਾਲੀ ਨੇ ਦੁੱਧ ਵਾਲਾ ਹਵਾਨਾ ਵਾ, ਦੁੱਧ ਰਮਾਨ ਨਾਲ ਪੰਜੀ ਕਿਲੋ ਵੱਛੀ ਚਵਾ ਜੂਗੀ, ਵੀਹਾਂ ਤੋਂ ਬਾਹਰ ਹੀ ਮਤਲਬ ਚੱਲੂਗੀ ਜਿੰਨਾ ਦਊਗੀ।
ਤੇ ਇਹਦਾ ਮੁੱਲ
ਮੁੱਲ ਰੁਪਏ ਦੀ ਇਹਦਾ ਪਝੱਤਰ ਹਜ਼ਾਰ ਆ, ਜੋ ਤੁਸੀਂ ਮਾਨ ਕਰਾਉਣਾ ਆਪਾਂ ਕਰ ਦਾਂਗੇ।
ਇੱਕੋ ਗੱਲ ਕਰ ਦਈਏ, ਬਹੱਤਰ ਦੀ ਦੇ ਦਈਏ।
ਹਾਂਜੀ, ਸੱਤਰ ਦੀ ਦੇ ਦਾਂਗਾ ਰੁਪਏ ਦੀ ਵੱਛੀ।
ਠੀਕ ਆ।
ਤੇ ਬਾਕੀ ਕੋਈ ਵੀਰ ਫੋਨ ਲਾਵੇ। ਇਹੋ ਜਿਹੀਆਂ ਵੱਛੀਆਂ ਹੁਣ ਵੇਖ ਲਓ ਵੀ ਕੱਦ ਵੇਖ ਲਓ ਕਿੱਡਾ ਵੱਛੀ ਦਾ, ਬੇਲ ਕਿੰਨੀ ਆ ਹਨਾ।
ਕੱਦ ਕਾਠ ਦੀ ਚਲੋ ਚੰਗੀ ਆ, ਚਲੋ ਉਮਰ ਦੇ ਹਿਸਾਬ ਨਾਲ।
ਤੇ ਆ ਕੱਲੀ ਕੱਲੀ ਨਾੜ ਇਧਰ ਵੇਖੋ ਹਵਾਨੇ ਦੇ ਦੇਦੀ ਆ, ਦੋਵੇਂ ਬੰਨੇ ਮਿਲਕ ਵੇਨ ਲੱਗੀ ਆ। ਬਾਕੀ ਇਹ ਚੀਜ਼ ਹੈਗੀ ਆ ਵੀ ਮੈਨੂੰ ਥਾਣੇ ਦਾ ਬੜਾ ਜ਼ਿਆਦਾ ਸਪੈਸ਼ਲ ਲੱਗਾ ਜੇ ਵੀ ਥਾਣਾ ਮਤਲਬ ਕੋਈ ਮਸ਼ੀਨ ਨਾ ਚੋਲੇ, ਭਾਵੇਂ ਹੱਥ ਨਾਲ ਚੋਲੇ।
ਹਾਂਜੀ ਹਾਂ ਹਾਂਜੀ, ਥਣ।
ਫੇਸ ਫੂਸ ਐ ਵਿਖਾ ਦੋ ਇੱਕ ਨਾ, ਆ ਬੋਦੀ ਵਾਲੀ ਹੈ ਵੱਛੀ ਆ ਵੀਰ ਜੀ ਮਗਰ।
ਤੇ ਬੱਚਾ ਕੀ ਮਗਰ ਆਇਆ ਇਹਦੇ? ਮਗਰ ਇਹਦੇ ਵੱਛੀ ਆ ਜਿਹੜੀ।
ਹਾਂਜੀ, ਵੱਛੀ ਕਾਲੀ ਪੂਰੀ ਦੇਤੀ ਇਹਨੇ।
ਠੀਕ ਹੈ ਜੀ।
ਹਾਂਜੀ, ਜੇਰ ਦੀ ਆ ਵੀਡੀਓ ਹੈਗੀ ਜੇ ਭਾਜੀ, ਆ ਵੇਖ ਲਓ।
ਆ ਦੇਖ ਸਕਦੇ ਇੱਥੇ ਹੀ ਸੂਈ ਹੈ ਜਿਹੜੀ,
ਹਾਂ
ਤੇ ਆ ਜੇਰ ਜਿਹੜੀ ਨੇ ਪਾਤੀ ਪ੍ਰੋਪਰ।
ਹਾਂਜੀ,
ਠੀਕ ਹੈ ਜੀ, ਠੀਕ ਜੀ।
ਜੇਰ ਦੀ ਪੂਰੀ ਵੀਡੀਓ ਪੈ ਗਈ ਹੈ ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਗੱਭਣ ਜੇ?
ਹਾਂ ਰੁਪਏ ਜੀ, ਵੱਛੀ ਅੱਜ ਤੋਂ ਦਿਨ ਲੈ ਜੇ ਪੰਜ, ਅੱਜ ਅੱਜ ਤੋਂ ਦਿਨ ਲੈ ਜੇ ਸੱਤ, ਠੀਕ ਹੈ ਜੀ।
ਅੱਛਾ, ਠੀਕ ਆ,
ਮਤਲਬ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਵੱਛੀ ਸੂਪੂਗੀ। ਤੇ ਬਾਕੀ ਇੱਧਰ ਵੇਖੋ, ਇਹ ਨਹੀਂ ਕੋਈ ਹੈਗੀ ਵੀ ਛੜਾਂ ਵਾਲੀ ਹੈ, ਥਾਣ ਜਿੱਦਾਂ ਮਰਜ਼ੀ ਹੈ।
ਠੀਕ ਹੈ, ਠੀਕ ਆ,
ਆ ਵੇਖ ਲਓ, ਅਜੇ ਸ਼ਾਇਦ ਜੇ।
ਠੀਕ ਹੈ ਜੀ।
ਹਾਂਜੀ, ਅਜੇ ਮਤਲਬ ਇਹਨੇ ਦਿਨ ਹਫਤਾ ਹਫਤਾ ਕੁ ਮੰਨ ਕੇ ਚੱਲੋ ਵੀ ਹਫਤਾ ਲੈ ਜਾਊਗੀ। ਪਤਾ ਕੀ ਗੱਲ ਹੈ, ਅੰਦਾਜ਼ਾ ਵੀਰ ਜੀ, ਪਤਾ ਕੀ ਇਹ ਨਾ ਕੋਈ ਵੀਰ ਆਖੇ ਵੀ ਚਾਰ ਦਿਨ ਪਹਿਲਾਂ ਸੂ ਵੀ ਇਹ ਗੱਡੀਆਂ ਚੜਨ ਚੁੜਨਾ ਮੇਰਾ ਵੀਰ ਸੂ ਪੈਂਦਾ ਮਾਲ।
ਹਾਂਜੀ ਹਾਂਜੀ, ਠੀਕ ਆ,
ਉਦਾਂ ਤੁਹਾਨੂੰ ਪਤਾ ਇੱਕ ਜਗ੍ਹਾ ਤੇ ਬੱਝਾ ਰਵੇ ਫਿਰ ਹੋਰ ਗੱਲ ਹੈ। ਇਹਨੇ ਹਰਪ੍ਰੀਤ ਜੀ ਇਹ ਵੱਛੀ ਮੈਂ ਦਿੱਤੀ ਹੈ ਜੀ ਪਿਛਲੇ ਸੂਏ, ਇਹ ਮੈਂ ਸਤਾਰਾਂ ਕਿਲੋ ਦੁੱਧ ਚਵਾ ਕੇ ਦਿੱਤੀ ਜੀ, ਆਪਣੇ ਇਥੋਂ ਮਤਲਬ ਪੰਜ ਛੇ ਕਿਲੋਮੀਟਰ ਤੋਂ ਲਈ ਹਰਪ੍ਰੀਤ ਜੀ।
ਠੀਕ ਆ। ਹਾਂਜੀ, ਠੀਕ ਆ।
ਹਾਂਜੀ, ਸਤਾਰਾਂ ਕਿਲੋ ਦੁੱਧ ਇਹਦਾ ਚਵਾ ਕੇ ਦੋ ਟਾਈਮ ਉਹਨਾਂ ਮੇਰੇ ਕੋਲ ਖੜੀ।
ਤਿਆਰ ਕੀ ਕਿੰਨਾ ਕੁ ਚਵਾਈ ਜੀ?
ਐਤਕੀ ਵੀ ਅਸੀਂ ਇੰਨੇ ਦੀ ਗਰੰਟੀ ਦਾਂਗੇ ਵੀ ਪੰਦਰਾਂ ਕਿਲੋਆਂ ਦਾ ਤਾਂ ਨੂੰ ਵੱਛੀ ਦੁੱਧ ਦੇ ਦੂ।
ਤੋਰ ਦੋ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਬਾਹਰ ਵੀ ਉਹ ਵੀ ਗਾਵਾਂ ਜਿਹੜੀਆਂ ਦੋ ਆਉਣੀਆਂ ਸੀ, ਉਹ ਵੀ ਆ ਗਈਆਂ ਵਾ, ਤੇ ਉਹ ਵੀ ਤੁਹਾਨੂੰ ਹੁਣੇ ਦਿਖਾ ਦਿੰਦੇ ਆ। ਪਹਿਲਾਂ ਅੰਦਰਲੀਆਂ ਦਿਖਾ ਦਈਏ।
ਇਹਦੀ ਫੇਸ ਕੁਆਲਿਟੀ ਬਹੁਤ ਵਧੀਆ ਵੱਛੀ ਦੀ, ਕੰਨ ਕੁੰਨ ਬਹੁਤ ਚੰਗਾ ਲੱਗਾ।
ਆ ਜਾਓ, ਲੈ ਆਓ ਜੀ। ਬਾਕੀ ਬੇਲ ਬੂਲ ਇਹਦੀ ਵੀ ਚੰਗੀ ਹੈਗੀ ਵੀ ਕ੍ਰੋਸ ਪੰਚ ਆ, ਤੇ ਦੁੱਧ ਦੀ ਫੈਟ ਵੀ ਚੰਗੀ ਆਈ ਜਾਣੀ ਇਹਦੀ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਵੱਛੀ ਦਾ ਪੰਜਾਹ ਹਜ਼ਾਰ ਆ, ਠੀਕ ਆ।
ਅੱਛਾ।
ਉਹਦੇ ਵਿੱਚੋਂ ਮਾਨ ਕਰਕੇ ਵੱਛੀ ਜਿਹੜੀ ਆਪਾਂ ਦੇਣੀ ਆ ਨਾ ਜੈਸ ਨੂੰ ਪੈਂਤਾਲੀ ਹਜ਼ਾਰ ਦੀ, ਅੱਜ ਪੈਂਤਾਲੀ ਦੀ ਜੀ।
ਹਾਂਜੀ। ਅੱਛਾ।
ਵੇਖ ਲਓ ਵੀ ਜੇ ਹੁਣ ਤੁਸੀਂ ਚਲੋ ਵੀਡੀਓ ਰੋਜ਼ ਬਣਾਉਂਦੇ ਜਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਕਹੋ ਵੀ ਅਸੀਂ ਬੜਾ ਰੇਟ ਘੱਟ ਪਾਉਣੇ ਆ, ਹਨਾ।
ਹਾਂਜੀ
ਸਾਰੇ ਆਪੋ ਆਪਣੀ ਸਮਝ ਨਾਲ ਡੰਗਰ ਲੈਂਦੇ ਦਿੰਦੇ ਆ, ਪਰ ਅੱਜ ਪੈਂਤਾਲੀ ਦੀ, ਜਿੱਦਣ ਸੂਪੀ ਉਦਣ ਪੰਜਾਹ ਦੀ ਜੇ, ਉਦਣ ਪਚਵੰਜਾ ਦੀ ਵੇਚ ਸਕਦੀ ਹੈ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ,
ਇਹ ਜਿਹੜੀ ਆ ਵੀ ਇਹ ਆਪਣੇ ਹੱਥੀਂ ਚਵਾਇਆ ਵਾ ਸਤਾਰਾਂ ਅਠਾਰਾਂ ਕਿਲੋ ਦੁੱਧ ਜਿਹੜਾ ਇਹਦਾ ਆਪਣੇ ਹੱਥੀਂ ਚਵਾਇਆ ਵਾ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਆ ਦੇਖ ਸਕਦੇ ਆ ਵੀ ਗਾਵਾਂ ਕਾਫੀ ਖੂਬਸੂਰਤ ਵੈੜਾਂ ਜਿਹੜੀਆਂ ਆਈਆਂ। ਚਲੋ
ਇੱਧਰ ਉੱਧਰ ਮੈਨੂੰ ਬੰਨੀ ਜਾਣੇ, ਉੱਧਰ ਬੰਨ ਗਾਈ ਯਾਰ।
ਤੇ ਆ ਸੂਈ ਜੇ ਵੀਰ ਜੀ ਫਿਰ?
ਇਹ ਹਰਪ੍ਰੀਤ ਦੀ ਸੂਈ ਨੂੰ ਅੱਜ ਚੌਥਾ ਦਿਨ ਆ ਜੀ।
ਠੀਕ ਆ।
ਹਾਂਜੀ, ਅੱਜ ਚੌਥਾ ਦਿਨ ਹੋ ਗਿਆ। ਆਹ ਵੇਖ ਲਓ ਇੱਧਰ ਮੇਰਾ ਆ ਪੂਛ ਕੇ ਦਿਖਾ ਦਿਓ ਮਾੜਾ, ਕਿਉਂਕਿ ਹੁਣ ਅਸੀਂ ਨਵਾ ਨੂੰ ਦਿੱਤੀ ਆ।
ਹਾਂਜੀ।
ਹਾਂਜੀ, ਅੱਜ ਚੌਥਾ ਦਿਨ ਹੈ ਸੂਈ ਨੂੰ।
ਠੀਕ ਆ,
ਇਹਦੇ ਮਗਰ ਹਰਪ੍ਰੀਤ ਜੀ ਵੱਛੀ ਆ ਜੀ, ਠੀਕ ਆ।
ਠੀਕ ਆ।
ਇਹਦੇ ਮਗਰ ਵੱਛੀ ਆ। ਇਹਦੇ ਕੋਲ ਹੁਣ ਜਿਹੜਾ ਬੋਲਾ ਵਾ ਨਾ ਬਾਰਾਂ ਕਿਲੋ ਹੋਊਗਾ।
ਹਾਂਜੀ। ਅੱਛਾ।
ਚਵਾਈ ਇੰਨੀ ਜ਼ਿਆਦਾ ਚੰਗੀ ਲੱਗੀ ਆ ਵੀ ਕੋਈ ਹਿਸਾਬ ਨਹੀਂ। ਦੁੱਧ ਪੰਦਰਾਂ ਸੋਲਾਂ ਕਿਲੋ, ਅਸੀਂ ਜ਼ਿਆਦਾ ਨਹੀਂ ਕਹਿੰਦੇ, ਪੰਦਰਾਂ ਕਿਲੋ ਦੁੱਧ ਚਵਾਊਗੀ ਹਰਪ੍ਰੀਤ ਜੀ। ਐਵੇਂ ਨਹੀਂ ਕਹਿੰਦੇ ਵੀ ਵੀਹ ਚਵਾਊ, ਬਾਈ ਚਵਾਊ, ਉਹ ਨਹੀਂ ਕੰਮ ਹੈਗਾ ਨਾ ਆਪਾਂ ਕਰਨਾ ਹੀ ਆ।
ਠੀਕ ਹੈ ਜੀ। ਅੱਛਾ, ਖੋਲੀਏ ਫਿਰ ਤੋਰ ਦਈਏ।
ਪੰਦਰਾਂ ਕਿਲੋ ਦੁੱਧ ਚਵਾ ਜੂਗੀ ਰਮਾਨ ਨਾਲ ਵੱਛੀ। ਹਾਂਜੀ,
ਥਾਣ ਇਹਦੇ ਕੋਲ ਵੀ ਪੂਰਾ ਜਿਹੜਾ ਵਾ ਕਮਾਲ ਦਾ ਹੀ ਜਿਹੜਾ ਲੱਗਾ, ਚੰਗੇ ਗੈਪ ਤੇ ਦੂਰ ਦੂਰ।
ਖਾਣ ਬਹੁਤ ਜ਼ਿਆਦਾ ਸਪੈਸ਼ਲ ਲੱਗਾ ਵਾ, ਮਈਆਂ ਵਾਲਾ ਹੀ ਖਾਣਾ ਆ।
ਤੇ ਇਹਦਾ ਫਿਰ ਮੁੱਲ?
ਮੁੱਲ ਹਰਪ੍ਰੀਤ ਜੀ ਇਹਦਾ ਆ ਵੇਖ ਲਓ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਵੰਗਾ ਨਹੀਂ ਪਾਉਣਾ, ਕੋਈ ਨਹੀਂ, ਐਦਾਂ ਹੀ ਚੋਣੀ। ਇੱਧਰ ਵੇਖੋ, ਹਾਂਜੀ, ਠੰਡੀ ਬੜੀ ਹੈ।
ਹਾਂਜੀ।
ਮੁੱਲ ਹਰਪ੍ਰੀਤ ਜੀ ਇਹਦਾ ਚਾਲੀ ਹਜ਼ਾਰ ਆ, ਇਹ ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਯਾਰ।
ਅੱਛਾ, ਅਠੱਤੀ ਹਜ਼ਾਰ ਦੀ।
ਹਾਂਜੀ, ਪਰ ਇਹ ਹਾਂ ਇਹ ਵੇਖ ਲਓ ਵੀ ਕੋਈ ਪੇਟ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਚੰਗੀ ਜਾਤ ਨਸਲ ਵਾਲੀ ਆ।
ਚਲੋ ਬਾਕੀ। ਹਾਂਜੀ।
ਬਾਕੀ ਇਹ ਆ ਵੀ ਇਹਨੂੰ ਕੋਈ ਠੰਡ ਗਰਮੀ ਨਹੀਂ ਲੱਗਣੀ, ਕ੍ਰੋਸ ਚ ਆ।
ਠੀਕ ਹੈ ਜੀ,
ਹਾਂਜੀ, ਅਠੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ, ਇਹ ਤੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਇੱਕ ਆ ਤਾਜੀ ਸੂਈ ਜੇ?
ਹਰਪ੍ਰੀਤ ਜੀ ਇਹ ਹੁਣੇ ਆਈ ਆ ਵੱਛੀ, ਠੀਕ ਹੈ ਕਿ ਨਹੀਂ, ਹੈਨਾ?
ਆ ਜੋੜਾ ਹੀ ਹੁਣੇ ਆਇਆ ਜਿਹੜਾ ਹੁਣੇ ਗੱਡੀ 'ਚ ਲੱਥੀਆਂ।
ਉਹ ਵੱਛੀ ਫਾਰਮ ਚੋਂ ਲਈ ਆ, ਆਹ ਮਤਲਬ ਲਾਗੋਂ ਲਈ ਸੀ ਆਪਾਂ, ਕਿਸੇ ਦੇ ਘਰੋਂ ਲਈ ਆ ਲੋਕਲ।
ਅੱਛਾ। ਠੀਕ ਆ,
ਹਾਂਜੀ, ਇਹਨੇ ਵੱਛੀ ਦਿੱਤੀ ਆ ਜੀ, ਵੱਛਾ ਵਾ, ਵੱਛਾ ਵਾ।
ਠੀਕ ਆ। ਅੱਛਾ ਹੈ ਜਿਹੜਾ ਇਹਦਾ।
ਇਹ ਇਹਦੇ ਕਰਕੇ ਆਪਾਂ ਲੇਟ ਹੋ ਗਏ ਥੋੜਾ ਜਿਹਾ, ਇਹਨੇ ਜੇਰ ਸੁੱਟਣੀ ਤਾਂ ਕਰਕੇ।
ਠੀਕ ਆ।
ਜੇਰ ਦੀ ਸਾਡੇ ਕੋਲ ਵੀਡੀਓ ਬਣੀ ਮੋਬਾਈਲ ਜਿਹੜਾ ਮਰਜ਼ੀ ਕੋਈ ਵੀਰ ਵੇਖ ਲੇ।
ਪ੍ਰੋਪਰ ਜੇਰ ਜੁਰ ਪਾਤੀ ਜਿਹੜੀ ਇਹਨੇ।
ਹਾਂਜੀ, ਇਹਨੇ ਹਰਪ੍ਰੀਤ ਜੀ ਉਹਨਾਂ ਦੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਪਹਿਲਾਂ ਨੇ ਦੁੱਧ ਜਿਹੜਾ ਦਿੱਤਾ ਸਤਾਰਾਂ ਅਠਾਰਾਂ ਕਿਲੋ, ਠੀਕ ਆ।
ਅੱਛਾ।
ਆਪਾਂ ਸੋਲਾਂ ਕਿਲੋ ਦੁੱਧ ਕਹਿ ਕੇ ਦਵਾਂਗੇ ਵੀ ਸੋਲਾਂ ਸਤਾਰਾਂ ਕਿਲੋ, ਸੋਲਾਂ ਕਿਲੋ ਆਪਾਂ ਕਵਾਂਗੇ ਵੀ ਦੇ ਦੂਗੀ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਬਾਕੀ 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 ਇਹ ਨਹੀਂ ਅਸੀਂ ਕਹਿਣਾ ਵੀ ਦਸ ਕਿਲੋ ਇਹਦਾ ਬੋਲਾ ਕੱਢਿਆ ਵਾ ਜਾਂ ਅੱਠ ਕਿਲੋ ਕੱਢਿਆ ਵਾ, ਠੀਕ ਹੈ ਕਿ ਨਹੀਂ?
ਥਾਣਾ ਇਹਦੇ ਕੋਲ ਵੀ ਕਮਾਲ ਦਾ ਜਿਹੜਾ ਲੱਗਾ ਵਾ। ਹਾਂਜੀ।
ਆਪਾਂ ਪੰਜ ਚਾਰ ਕਿਲੋ ਉੱਥੇ ਪਾਸ ਕਰਨ ਲੱਗਿਆ, ਪੰਜ ਕਿਲੋ ਛੇ ਚੋਇਆ ਹੋਣਾ, ਪੰਜ ਹੀ ਚੋਇਆ ਹੋਣਾ, ਕੁਝ ਬੱਚਿਆਂ ਨੂੰ ਚੰਗਾਤਾ ਬਸ।
ਠੀਕ ਆ।
ਹਾਂਜੀ,
ਪਾਸ ਕਰਕੇ ਹੁਣ ਜਿਹੜੀ ਲਿਆਂਦੀ ਆ।
ਤੇ ਬਾਕੀ ਥੱਲਿਓਂ ਵੀ ਜਿੰਨੀ ਵੀ ਆ ਸਫਾਈ ਤੇ, ਬਾਕੀ ਇਹ ਆ ਵੀ ਕੱਦ ਇਹਦਾ ਭਾਵੇਂ ਬਹੁਤਾ ਉੱਚਾ ਨਹੀਂ ਆ, ਪਰ ਫੱਬਦੀ ਆ ਜਿਹੜੀ ਰਾਜੀ ਫੱਬਦੀ ਆ ਜਿਹੜੀ।
ਬਾਕੀ ਇਹ ਰਾਜੀ ਆ, ਜਾਤ ਨਸਲ ਆ। ਸਿੰਘ ਭਾਵੇਂ ਇਹ ਵੀ ਸਾਰੇ ਰਗੜ ਕੇ ਵੱਢ ਦਈਏ ਜਿਹੜੇ ਹੈਗੇ ਆ ਨਾ ਛੋਟੇ ਛੋਟੇ ਜਾਂ ਪੋਟੇ ਪੋਟੇ ਜਿਹੜੇ ਹੀ ਆ, ਭਾਵੇਂ ਭਾਵੇਂ ਇਹ ਵੀ ਰਗੜ ਕੇ ਵੱਢ ਦਈਏ, ਪਰ ਆਪਾਂ ਉਹ ਕੰਮ ਕਰਨਾ ਨਹੀਂ ਐਵੇਂ ਕੱਲ ਹੀ ਜਿਹੜੀ ਚੀਜ਼ ਕੁਦਰਤ ਵੱਲੋਂ ਹੋਈ ਹੈ ਪੈਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹ ਵੀ ਇਹ ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ।
ਆਹ ਵੇਖ ਲਓ ਇੱਧਰ, ਇਹ ਇੱਧਰ ਵੇਖੋ, ਥਣ ਬਹੁਤ ਜ਼ਿਆਦਾ ਚੰਗਾ ਲੱਗਾ।
ਹਾਂ, ਦੇਖ ਸਕਦੇ ਹਵਾਨਾ ਜਿਹੜਾ ਇਹਦਾ, ਸਫਾਈ ਚ ਆ ਥੱਲਿਓਂ ਪੂਰੀ ਜਿੰਨੀ ਵੀ ਆ।
ਹਾਂਜੀ, ਥਣ ਵੇਖ ਲਓ ਕਿੰਨਾ ਚੰਗਾ ਲੱਗਾ।
ਤੇ ਉਹ ਬਿਲਕੁਲ ਨਿੱਕੇ ਨਿੱਕੇ ਸਿੰਗ ਆ ਜਿਹੜੇ, ਉਹ ਵੀ ਮੁੜੇ ਆ ਅੱਗਿਓਂ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ, ਇਹਦਾ ਪੰਜਾਹ ਚੋਂ ਮਾਨ ਕਰ ਦਾਂਗੇ।
ਪੰਜਾਹ ਚੋਂ ਕਰ ਦੋਗੇ ਮਾਨ?
ਹਾਂਜੀ, ਦੋ ਹਜ਼ਾਰ ਛੱਡ ਦਾਂਗੇ।
ਚਲੋ ਅਠਤਾਲੀ ਦੀ ਦੇ ਦੋਗੇ ਕੀ? ਚਲੋ ਕੋ।
ਜੇ ਹਰਪ੍ਰੀਤ ਜੀ ਛੋਟ ਹੀ ਕਰਾਉਣੀ ਹੈ ਨਾ ਸਿਰਫ, ਆਪਾਂ ਫਿਰ ਉਹਦੇ ਵਿੱਚੋਂ ਛੋਟ ਹੀ ਕਰਾਂਗੇ ਸੰਤਾਲੀ ਹਜ਼ਾਰ ਚੋਂ।
ਹਾਂਜੀ, ਠੀਕ ਆ।
ਹਾਂਜੀ, ਸੰਤਾਲੀ ਚੋਂ ਛੋਟ ਹੀ ਕਰਾਂਗੇ।
ਤੇ ਹੁਣ ਇੱਕ ਆ ਵੀ ਵੈੜ ਕਾਫੀ ਖੂਬਸੂਰਤ ਹੈ ਜਿਹੜੀ।
ਇਹਦਾ ਹਰਪ੍ਰੀਤ ਜੀ ਆਪਾਂ ਰੱਸੇ ਰੁੱਸੇ ਆਪ ਪਾ ਕੇ ਲਿਆਂਦੇ ਇਹਨੂੰ। ਵੱਛੀ ਬਹੁਤ ਚੰਗੇ ਫਾਰਮ ਤੋਂ ਲਈ ਆ, ਜਿਹੜੇ ਫਾਰਮ ਚੋਂ ਪਹਿਲਾਂ ਤੁਹਾਨੂੰ ਉਦੋਂ ਵੀ ਦੱਸਿਆ ਨਾ ਵੀ ਉੱਥੋਂ ਗਾਈਆਂ ਲਈਆਂ ਆਪਾਂ ਇਕੱਠੀਆਂ, ਜਿੱਦਾਂ ਜਿੱਦਾਂ ਤਿਆਰ ਹੁੰਦੀਆਂ ਜਾਂਦੀਆਂ ਉਦਾਂ ਉਦਾਂ ਲੈ ਆਉਂਦੇ ਆ।
ਠੀਕ ਹੈ। ਹਾਂਜੀ,
ਆਹ ਵੇਲੋ ਹੁਣ ਵੀ ਗਾਈ ਪਸਮੀ ਆ, ਗੱਭਣ ਹੀ ਪਸਮੀ ਆ, ਕਿਉਂਕਿ ਪਾਸ ਕੀਤੀ ਆ, ਪਾਸ ਕਰਕੇ ਲਿਆਂਦੀ।
ਠੀਕ ਹੈ ਠੀਕ ਹੈ। ਪਾਸ ਪਾਸ ਕਰਕੇ ਜਿਹੜੀ ਆਈ ਆ ਤੇ।
ਹਾਂ ਹਾਂ, ਉਸੇ ਫਾਰਮ ਚੋਂ ਲਈ ਜਿਹੜੇ ਚੋਂ ਉਹ ਲਈ ਆ ਸਾਰਾ।
ਠੀਕ ਹੈ।
ਹਾਂਜੀ, ਜਿਹੜੀ ਪਹਿਲੇ ਨੰਬਰ ਵਾਲੀ, ਇਹਨੇ ਹਰਪ੍ਰੀਤ ਜੀ ਪਹਿਲਾਂ ਨੇ ਦੁੱਧ ਚਵਾਇਆ ਵਾ ਜੀ ਪੰਜੀ ਕਿਲੋ।
ਅੱਛਾ।
ਠੀਕ ਹੈ ਜੀ, ਉਹਨਾਂ ਦੇ ਦੱਸਣ ਮੁਤਾਬਕ, ਘਰ ਵਾਲਿਆਂ ਦੇ ਦੱਸਣ ਮੁਤਾਬਕ, ਆਪਾਂ ਨਹੀਂ ਕਹਿੰਦੇ ਵੀ ਅਸੀਂ ਕਿਹੜਾ ਹੱਥੀਂ ਮਿਣਿਆ ਵਾ।
ਹਾਂਜੀ,
ਠੀਕ ਹੈ ਜੀ, ਤੇ ਬਾਕੀ ਵੱਛੀ ਜ਼ਿਆਦਾ ਨਹੀਂ, ਮੈਂ ਐਤਕੀ ਵੀ ਮੇਰੇ ਅੰਦਾਜ਼ੇ ਨਾਲ ਇੰਨਾ ਦੁੱਧ ਚਵਾ ਜੂਗੀ, ਵੀਹਾਂ ਤੋਂ ਤਾਂ ਚੱਲੂਗੀ ਜਿੰਨੀ ਚੱਲੂਗੀ ਵੱਛੀ।
ਠੀਕ ਹੈ, ਕਿਉਂਕਿ ਹੁਣ ਤੇ ਮੌਸਮ ਵੀ ਗਾੜੀ ਚੰਗਾ ਵਾ।
ਮੌਸਮ ਠੰਡਾ ਹੋਣਾ ਵਾ, ਦੁੱਧ ਇਹਨਾਂ ਦੇਣਾ ਹੀ ਦੇਣਾ। ਹਾਂਜੀ, ਇਹਨਾਂ ਦੁੱਧ ਚਵਾ ਜੂਗੀ ਰਮਾਨ ਨਾਲ।
ਤੋਰੀਏ ਫਿਰ ਇਹਨੂੰ। ਬਾਕੀ ਥਣ ਵੀ ਚੰਗਾ ਦੂਰ ਦੂਰ ਲੱਗਾ ਵਾ।
ਅਰੇ ਇਹਨੇ ਹਰਪ੍ਰੀਤ ਜੀ ਹਫਤਾ ਲੈ ਜਾਣਾ ਵੱਛੀ ਨੇ ਪੂਰਾ ਸੁੰਦਰ ਨੂੰ,
ਬਾਕੀ ਬੋਡੀ ਦੀ ਸ਼ਾਈਨ ਹੀ ਬੜੀ ਪਿਆਰੀ ਆ ਤੇ ਉਤਰਾ ਵੀ ਸਾਂਭੀ ਸੁੰਭੀ ਚੰਗੀ ਆ ਜਿਹੜੀ।
ਹਵਾਨਾ ਹੁਵਾਨਾ ਬੜਾ ਫਿਕਸ ਲੱਗਾ ਜੀ ਇਹਨੂੰ। ਤੇ ਬਾਕੀ ਇਹ ਆ ਵੀ ਅਜੇ ਇਹਨੇ ਘੱਟ ਤੋਂ ਘੱਟ ਵੀ ਮੇਰੇ ਅੰਦਾਜ਼ੇ ਨਾਲ ਹਫਤਾ ਲੈ ਜੂਗੀ, ਬਸ ਜਿੱਦਣ ਹਫਤੇ ਬਾਅਦ ਸੂਗੀ ਨਾ ਵੱਛੀ, ਇਹਦੇ ਕੋਲ ਕਰਮਾਂ ਵਾਲੀ ਕੋਈ ਖਲੋਤਾ ਨਹੀਂ ਜਾਊਗਾ, ਇੰਨਾ ਬਣ ਜੂਗੀ।
ਠੀਕ ਹੈ। ਹਾਂਜੀ,
ਇੱਧਰ ਵੇਖੋ, ਆਹ ਵੇਖੋ ਇੱਧਰ ਅਜੇ।
ਠੀਕ ਹੈ ਜੀ। ਤਿਆਰ ਚੰਗੀ ਹੋਣੀ ਆ ਕਿ।
ਹਾਂਜੀ, ਢਿੱਲਾਂ ਢਿੱਲਾਂ ਬਹੁਤ ਜ਼ਿਆਦੀਆਂ ਅਜੇ ਇਹਦੇ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਹਰਪ੍ਰੀਤ ਜੀ ਜਿੰਨਾ ਮਰਜ਼ੀ ਕਰੀਏ, ਵੱਛੀ ਪੈਂਹਠ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ, ਉਹ ਚੋਂ ਛੋਟ ਛਾਪਾ ਜਿਹੜਾ ਹੋਊਗਾ ਮਾਨਤਾਨ ਕਰ ਦਾਂਗੇ ਜ਼ਰੂਰ।
ਪੈਂਹਠ ਹਜ਼ਾਰ ਦੀ ਦੇ ਦੇ। ਠੀਕ ਆ।
ਹਾਂਜੀ, ਇਹ ਤੇ ਪਹਿਲਾਂ ਜਿਹੜੀ ਵੈੜ ਆ ਨਾ, ਜਿਹੜੀ ਉਹ ਪਹਿਲੇ ਨੰਬਰ ਤੇ ਆ, ਜਿਹਦਾ ਆਪਾਂ ਸੱਤਰ ਕਿਹਾ ਵਾ, ਉਹਦਾ ਉਹਦਾ ਵੀ ਦੋ ਹਜ਼ਾਰ ਛੱਡ ਦਾਂਗੇ ਜੇ ਕੋਈ ਇਹ ਦੋਵੇਂ ਇਕੱਠੀਆਂ ਲਊਗਾ ਤੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਕਰਾਂ ਆਪਾਂ ਜੋੜਾ ਤੋੜ ਕੇ ਦਿਖਾ ਦਨੇ ਦੋਵੇਂ।
ਜੋੜਾ ਕੋ ਪਾ ਲੂਗਾ ਤੇ ਬਾਕੀ ਆਪੇ ਮੰਤ
ਬਿੱਲੂ ਆ ਫੜੀ ਗਾਈ ਮਾੜੀ।
ਆ ਜੋੜਾ ਜਿਹੜਾ ਇੱਕੋ ਜਿਹਾ ਹੀ ਆ, ਇਕੱਠੀਆਂ ਤੋੜ ਦਿੰਦੇ ਆ।
ਹਾਂਜੀ, ਲਿਆ ਲਿਆ ਤੋੜ ਤੋੜ
ਆਹ ਦੇਖ ਸਕਦੇ ਜੀ।
ਲੈ ਲੈ ਤੋੜ ਤੋੜ।
ਚਲੋ ਲੈ ਜਾਓ ਜੀ।
ਇਹ ਹਰਪ੍ਰੀਤ ਜੀ,
ਬਾਕੀ ਇਹਨਾਂ ਚੋਂ ਇੱਕ ਗੱਭਣ ਆ ਤੇ ਇੱਕ ਸੂਈ ਆ।
ਹਾਂਜੀ, ਇੱਕ ਪੈਂਹਠ ਦੀ ਦੇਣੀ, ਇੱਕ ਦੋ ਘੱਟ ਸੱਤਰ ਦੀ ਦੇਣੀ।
ਬਾਕੀ ਸੋਹਣੀਆਂ ਵੈੜਾਂ ਆ ਜਿਹੜੀਆਂ ਦੋਵੇਂ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।